ਜਲਾਲਾਬਾਦ ਵਿੱਚ ਗੋਲੀ ਲੱਗਣ ਨਾਲ ਜ਼ਖਮੀ ਹੋਏ ਆਪ ਨੇਤਾ ਦਾ ਹਾਲ ਚਾਲ ਪੁੱਛਣ ਲਈ ਡੀਐਮਸੀ ਪਹੁੰਚੇ ਪੰਚਾਇਤੀ ਮੰਤਰੀ ਸੌਂਧ। ਅਕਾਲੀ ਨੇਤਾ ਨੇ ਜਲਾਲਾਬਾਦ ਤੇ ਬੀਡੀਓ ਦਫ਼ਤਰ ਵਿੱਚ ਮਾਰੀ ਸੀ ਗੋਲੀ, ਰੈਫਰ ਕੀਤਾ ਗਿਆ ਸੀ ਲੁਧਿਆਣਾ। ਪੰਚਾਇਤੀ ਚੋਣਾਂ ਦੌਰਾਨ ਜਲਾਲਾਬਾਦ ਵਿਧਾਨ ਸਭਾ ਹਲਕੇ ਵਿੱਚ ਆਮ ਆਦਮੀ ਪਾਰਟੀ ਵਰਕਰ ਨੂੰ ਗੋਲੀ ਵੱਜਣ ਦੇ ਮਾਮਲੇ ਵਿੱਚ ਪੀੜਤ ਦਾ ਹਾਲ ਜਾਣਨ ਲਈ ਪੰਜਾਬ ਦੇ ਪੰਚਾਇਤ ਮੰਤਰੀ ਤਰੁਣਪ੍ਰੀਤ ਸਿੰਘ ਸੌਂਧ ਸ਼ਨੀਵਾਰ ਦੇਰ ਸ਼ਾਮ ਲੁਧਿਆਣਾ ਦੇ ਡੀਐਮਸੀ ਹਸਪਤਾਲ ਪਹੁੰਚੇ। ਇਸ ਦੌਰਾਨ ਉਹਨਾਂ ਨੇ ਪੀੜਤ ਪਾਰਟੀ ਵਰਕਰ ਦਾ ਹਾਲ ਜਾਣਿਆ ਅਤੇ ਉਹਨਾਂ ਦੇ ਪਰਿਵਾਰ ਨੂੰ ਵੀ ਹੌਸਲਾ ਦਿੱਤਾ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਮੰਤਰੀ ਨੇ ਉਕਤ ਘਟਨਾ ਨੂੰ ਬਹੁਤ ਹੀ ਮੰਦਭਾਗਾ ਦੱਸਿਆ, ਜਿਸ ਦੌਰਾਨ ਇੱਕ ਅਕਾਲੀ ਲੀਡਰ ਨੇ ਬੀਡੀਪੀਓ ਦਫ਼ਤਰ ਅੰਦਰ ਆਪਣੇ ਲਾਇਸੈਂਸੀ ਹਥਿਆਰ ਨਾਲ ਆਮ ਆਦਮੀ ਪਾਰਟੀ ਵਰਕਰ ਮਨਦੀਪ ਸਿੰਘ ਬਰਾੜ ਨੂੰ ਗੋਲੀ ਮਾਰ ਦਿੱਤੀ। ਉਹਨਾਂ ਦੱਸਿਆ ਕਿ ਗੋਲੀ ਲੱਗਣ ਨਾਲ ਜ਼ਖਮੀ ਆਪ ਵਰਕਰ ਦਾ ਹੁਣ ਆਪਰੇਸ਼ਨ ਚੱਲ ਰਿਹਾ ਹੈ। ਉੱਥੇ ਹੀ ਐਮਐਲਏ ਗੋਲਡੀ ਕੰਬੋਜ ਨੇ ਕਿਹਾ ਕਿ ਮਾਮਲੇ ਵਿੱਚ ਆਰੋਪੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਦੋਸ਼ ਲਾਇਆ ਕਿ ਆਰੋਪੀ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ, ਜਿਸ ਦਾ ਆਪ ਉਮੀਦਵਾਰ ਨੇ ਵਿਰੋਧ ਕੀਤਾ ਸੀ ਅਤੇ ਇਸੇ ਰੰਜਿਸ਼ ਕਾਰਨ ਉਸਨੇ ਫਾਇਰਿੰਗ ਕੀਤੀ, ਜਿਹੜੀ ਮਨਦੀਪ ਸਿੰਘ ਬਰਾੜ ਦੇ ਲੱਗੀ।
ਇੱਕ ਬਹੁਤ ਮੰਦਭਾਗੀ ਘਟਨਾ ਜੋ ਸਾਡੇ ਨੋਟਿਸ 'ਚ ਆਈ ਹੈ ਕਿ ਚੱਕ ਮੁਹੰਮਦੇ ਵਾਲਾ ਪਿੰਡ ਹੈ ਜੋ ਜਲਾਲਾਬਾਦ ਕਨਸਟੀਟੂਐਂਸੀ 'ਚ, ਉੱਥੋਂ ਇੱਕ ਲੜਕਾ ਮਨਦੀਪ ਬਰਾੜ, ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਲੜਨ ਜਾ ਰਿਹਾ ਸੀ, ਔਰ ਉਹਨੂੰ ਜਦੋਂ ਉਹ ਬੀਡੀਪੀਓ ਦਫ਼ਤਰ ਦੇ ਵਿੱਚ ਆਪਣੇ ਸਰਪੰਚੀ ਦੇ ਕਾਗਜ਼ ਭਰ ਰਿਹਾ ਸੀ ਤਾਂ ਕੁਝ ਮਤਲਬ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਬੰਦਿਆਂ ਨੇ ਉਸ ਵਕਤ ਮੌਕੇ ਦੇ ਉੱਤੇ ਆਪਣੀ ਸਰਵਿਸ ਰਿਵਾਲਵਰ ਕੱਢ ਕੇ ਉਹਨੂੰ ਬ- ਮੁੰਡੇ ਨੂੰ ਗੋਲੀ ਮਾਰਤੀ, ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਘਟਨਾ ਹੈ। ਔਰ ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ। ਜਿਹੜਾ ਪੰਜਾਬ ਦੇ ਵਿੱਚ ਜੋ ਅਕਾਲੀ ਦਲ ਕਾਂਗਰਸ ਹੈ, ਇਹ ਚਾਹੁੰਦੀ ਉਹ ਨਹੀਂ ਹੈਗੀ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ, ਇਹ ਸਰਪੰਚੀ ਦੇ ਇਲੈਕਸ਼ਨ ਹੈ, ਜੋ ਪੰਚਾਇਤ ਇਲੈਕਸ਼ਨ ਹੈ, ਇਹਦੇ ਵਿੱਚ ਜਾਣੀ ਕਿ ਸੁਖਾਵਾਂ ਰਹੇ। ਸਾਨੂੰ ਬਹੁਤ ਦੇਰ ਤੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਦੋਏ ਪਾਰਟੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਇਹ ਨਹੀਂ ਚਾਹੁੰਦੀਆਂ ਕਿ ਸ਼ਾਂਤਪੂਰਵਕ ਤਰੀਕੇ ਦੇ ਨਾਲ ਪੂਰੇ ਪੰਚਾਇਤੀ ਰਾਜ ਦਾ ਇਲੈਕਸ਼ਨ ਹੋ ਸਕੇ। ਦੂਜੀ ਗੱਲ, ਇਹ ਜਿਹੜੇ ਕੋਈ ਬੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ, ਕਿਉਂਕਿ ਉਹ ਆਮ ਲੋਕ ਨੇ ਜ਼ਿਆਦਾਤਰ, ਤਾਂ ਉਹਨਾਂ ਨੂੰ ਡਰਾਉਣਾ, ਧਮਕਾਉਣਾ, ਉਹਨਾਂ ਨੂੰ ਥ੍ਰੈਟ ਦੇਣੇ, ਇਹ ਇਹਨਾਂ ਦੀ ਆਮ ਜਿਹੀ ਗੱਲ ਸੀ। ਤੁਸੀਂ ਦੇਖਿਆ ਹੋਣਾ ਪਿਛਲੇ ਬੀਤੀ ਹੁਣ ਤੋਂ ਤਕਰੀਬਨ ਤਕਰੀਬਨ ਪੱਚੀ ਕੁ ਦਿਨ ਪਹਿਲਾਂ, ਵੀਹ ਪੱਚੀ ਦਿਨ ਪਹਿਲਾਂ ਖੰਨੇ ਤੋਂ ਇੱਕ ਕੇਸ ਹੋਇਆ ਸੀ, ਜਿੱਥੋਂ ਇੱਕ ਬੰਦਾ ਆਪਣੇ ਸਰਪੰਚੀ ਦੇ ਦਾਅਵੇਦਾਰੀ ਜਿਹਨੇ ਹਲੇ ਕਰਨੀ ਸੀ, ਉਹ ਤਾਂ ਨਾਂ ਤਰਲੋਚਨ ਸਿੰਘ ਡੀਸੀ ਸੀ, ਉਹਨੂੰ ਵੀ ਅਕਾਲੀ ਦਲ ਦੇ ਇੱਕ ਕਥਿਤ ਵਰਕਰ ਨੇ ਸ਼ਰੇਆਮ ਜਾਣੀ ਕਿ ਗੋਲੀ ਮਾਰੀ ਤੇ ਉੱਥੇ ਉਹਦਾ ਮਰਡਰ ਕੀਤਾ। ਹੁਣ ਫੇਰ ਇੱਕ ਅਕਾਲੀ ਦਲ ਦੇ ਬੰਦੇ ਨੇ ਮਤਲਬ ਕਿ ਇਸ ਮਨਦੀਪ ਬਰਾੜ ਨੂੰ ਗੋਲੀ ਮਾਰੀ ਹੈ। ਔਰ ਇਹ ਸਾਡੇ ਜੋ ਐਮਐਲਏ ਸਾਹਿਬ ਨੇ ਉੱਥੋਂ ਗੋਲਡੀ ਕੰਬੋਜ ਜੀ, ਉਹ ਮੇਰੇ ਨਾਲ ਨੇ ਇਸ ਸਮੇਂ ਖੜੇ। ਉਹਨਾਂ ਨੇ ਜੋ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ ਜਿਸ ਬੰਦੇ ਨੇ ਆਪਣੀ ਸਰਵਿਸ ਰਿਵਾਲਵਰ ਨਾਲ ਗੋਲੀ ਮਾਰੀ ਹੈ, ਇਹਨਾਂ ਦੇ ਉਹਦਾ ਨਾਮ ਜਾਣੀ ਕਿ ਨੋਨੀ ਮਾਨ ਵਜੋਂ ਇਹਨਾਂ ਨੇ ਦੱਸਿਆ ਤੇ ਇਹ ਖੁਦ ਜਾਣੀ ਕਿ ਆਲਰੇਡੀ ਆਪ ਇਲੈਕਸ਼ਨ ਲੜ ਚੁੱਕੇ ਨੇ। ਸੋ ਇਹ ਬੜੀ ਮੰਦਭਾਗੀ ਘਟਨਾ ਹੈ ਜਿਹੜੀ ਕਿ ਬੜੀ ਇਹ ਇੱਕ ਤਰ੍ਹਾਂ ਨਾਲ ਜਾਣੀ ਕਿ ਡੈਮੋਕ੍ਰੇਸੀ ਦੇ ਉੱਤੇ ਕਾਲਾ ਧੱਬਾ ਹੈ, ਇਹ ਬਲੈਕ ਸਪੌਟ ਹੈ। ਔਰ ਅਸੀਂ ਹੁਣ ਜਦੋਂ ਮੈਂ ਉਰੇ ਡੀਐਮਸੀ ਦੇ ਵਿੱਚ ਆਇਆ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਮੀਡੀਏਟਲੀ ਸੰਗਿਆਨ ਲੈਂਦੇ ਹੋਏ ਇਸ ਚੀਜ਼ ਦਾ ਮੈਨੂੰ ਇਮੀਡੀਏਟਲੀ ਕਾਲ ਕੀਤੀ ਕਿ ਤੁਸੀਂ ਮਿਨਿਸਟਰ ਸਾਹਿਬ ਉੱਥੇ ਇਮੀਡੀਏਟਲੀ ਪਹੁੰਚੋ। ਮੈਂ ਆਇਆ ਉਰੇ ਤੇ ਆਉਣ ਤੋਂ ਬਾਅਦ ਮੈਂ ਜਿਹੜਾ ਮਨਦੀਪ ਬਰਾੜ ਹੈ ਉਹਦੇ ਮਦਰ ਨੂੰ ਮਿਲਿਆ, ਉਹਦੀ ਸੁਪਤਨੀ, ਉਹਨਾਂ ਦੇ ਵਾਈਫ ਭੈਣ ਜੀ, ਉਹਨਾਂ ਨੂੰ ਮਿਲਿਆ ਮੈਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ, ਹੌਸਲਾ ਦਿੱਤਾ ਵੀ ਤੁਸੀਂ ਵਰੀ ਨਹੀਂ ਕਰਨੀ, ਚਿੰਤਾ ਨਹੀਂ ਕਰਨੀ, ਅਸੀਂ ਹਰ ਪੱਖ ਤੋਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜੇ ਹਾਂ।
ਹਾਲਾਤ ਕਿਸ ਤਰ੍ਹਾਂ ਦੇ?
ਦੇਖੋ, ਜਿਹੜੀ ਬੁਲੇਟ ਹੈ, ਜੋ ਮੈਨੂੰ ਪਤਾ ਲੱਗਿਆ ਕਿ ਉਹ ਗੋਲੀ ਹਾਰਟ ਦੇ ਬਿਲਕੁਲ ਥੱਲੜੇ ਪਾਸੇ ਦੇ ਵਿੱਚ ਟੱਚ ਕੀਤੀ ਹੈ ਤੇ ਉਹ ਬਾਡੀ 'ਚ ਫਿਰ ਟਰੈਵਲ ਕਰਕੇ ਗੋਲੀ ਹੈ ਜਿਹੜੀ ਉਹ ਥੱਲੜੇ ਪਾਸੇ ਨੂੰ ਗਈ ਹੈ ਤੇ ਡਾਕਟਰਸ ਨੇ ਆਪਰੇਸ਼ਨ ਥੀਏਟਰ 'ਚ ਮਨਦੀਪ ਬਰਾੜ ਨੂੰ ਲੈ ਕੇ ਗਏ ਨੇ, ਉੱਥੇ ਸਰਜਰੀ ਹੋਊਗੀ। ਸਰਜਰੀ ਹੋਣ ਤੋਂ ਬਾਅਦ ਪਤਾ ਲੱਗ ਪਾਊਗਾ ਵੀ ਉਹਨਾਂ ਦੀ ਕੰਡੀਸ਼ਨ ਹੈ ਜਿਹੜੀ ਕਿਸ ਤਰ੍ਹਾਂ ਦੀ ਹੈ।
ਸਰ, ਇਹ ਹਾਲਾਤ ਕਿੱਦਾਂ ਬਣ ਗਏ, ਕਿਉਂ ਬਣ ਗਏ, ਕਿਉਂ ਉੱਥੇ
ਸਰ, ਸ਼ਰੇਆਮ ਅਸਲਾ ਜਿਹੜਾ ਲੈ ਕੇ ਫਿਰ ਰਹੇ ਨੇ ਪੰਚਾਇਤੀ ਚੋਣਾਂ ਦੇ ਵਿੱਚ, ਉਹ ਕਿਸ ਤਰ੍ਹਾਂ ਦੀ?
ਹਾਲੇ ਤਾਂ ਵੋਟਾਂ ਵੀ ਪੈਣੀਆਂ, ਤਾਂ ਲੱਗਦਾ ਨਹੀਂ ਕਿ ਲਾਅ ਐਂਡ ਆਰਡਰ ਕਾਫੀ।
ਹਾਲੇ ਉਸ ਤੋਂ ਪਹਿਲਾਂ ਹੀ ਸਟਾਰਟਿੰਗ ਹੋ ਗਿਆ ਜੀ ਕੰਮ?
ਬਿਲਕੁਲ, ਦੇਖੋ ਗੱਲ ਇਦਾਂ ਹੈ, ਦੇਖੋ ਇਹ ਇੱਕ ਬੜੀ ਮੰਦਭਾਗੀ ਘਟਨਾ, ਮੈਂ ਪਹਿਲਾਂ ਵੀ ਕਿਹਾ, ਪੰਜਾਬ ਦਾ ਮਾਹੌਲ ਹੈ ਜਿਹੜਾ ਉਹਨੂੰ ਪੀਸਫੁਲ ਰੱਖਣਾ ਚਾਹੀਦਾ। ਅਸੀਂ ਕਿੰਨੀ ਵਾਰ ਅਪੀਲ ਕਰ ਚੁੱਕੇ ਹਾਂ, ਕਿੰਨੀ ਵਾਰ ਬੇਨਤੀਆਂ ਕਰ ਚੁੱਕੇ ਹਾਂ ਵੀ ਦੇਖੋ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਕੋਈ ਇਹੀ ਜਿਹੀ ਇਹਨੂੰ ਤੁਸੀਂ ਈਗੋ ਦਾ ਆਪਣੀ ਦਾ ਸਵਾਲ ਨਾ ਬਣਾਓ। ਇਹ ਇਲੈਕਸ਼ਨ ਹੈ ਜਿਹੜੀ ਪੀਸਫੁਲ ਤਰੀਕੇ ਨਾਲ ਕਰੋ। ਡੈਮੋਕ੍ਰੈਟਿਕ ਰਾਈਟ ਆ ਹਰੇਕ ਦਾ, ਵੱਡੇ ਦਾ, ਛੋਟੇ ਦਾ, ਹਰੇਕ ਦਾ ਰਾਈਟ ਹੈ ਇਹ ਇਲੈਕਸ਼ਨ ਲੜਨਾ। ਜੇ ਉਹ ਇੱਕ ਆਮ ਘਰ ਦੇ, ਸਧਾਰਨ ਘਰ ਦੇ ਕਿਸੇ ਧੀ ਪੁੱਤ ਨੇ ਫਾਰਮ ਭਰ ਵੀ ਦਿੱਤੇ ਇਲੈਕਸ਼ਨ ਲੜਨ ਲਈ।